ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਵਲੌਗ। ਅੱਜ ਡੈਡੀ ਲੱਗੇ ਹੋਏ ਨੇ ਪਿਆਜ਼ ਸਮਾਰਨ ਬੈਠੇ। ਪਿਆਜ਼ ਸਾਡੇ ਫੇਰ ਖਰਾਬ ਹੋ ਗਏ, ਟਾਈਮ ਜ਼ਿਆਦਾ ਹੋ ਗਿਆ ਸਮਾਰਿਆਂ ਨੂੰ। ਅੱਜ ਫੇਰ ਡੈਡੀ ਲੱਗੇ ਨੇ ਸਮਾਰਨ। ਇਹ ਤਾਂ ਡੈਡੀ ਹੀ ਰੱਖ ਦੇ ਇੱਕ ਟੋਕਰੇ 'ਚ ਤਾਂ ਹਨਾ, ਬਾਕੀ ਜਿਹੜੇ ਬਚਣਗੇ ਉਹ ਥੱਲੇ ਹੀ ਪਏ ਰਹਿਣਗੇ। ਇਹ ਜ਼ਿਆਦਾ ਹੋਣ ਕਰਕੇ ਵੀ ਖਰਾਬ ਹੁੰਦੇ ਨੇ ਕਿਉਂਕਿ ਇਹਨਾਂ ਨੂੰ ਹਵਾ ਘੱਟ ਲੱਗਦੀ ਹੈ। ਲੱਗੇ ਹੋਏ ਨੇ ਡੈਡੀ ਸਮਾਰਨ, ਇੱਕ ਆਹ ਟੋਕਰਾ ਭਰਤਾ ਸਮਾਰ ਕੇ, ਬਾਕੀ ਸਮਾਰਦੇ ਨੇ। ਜਿਹੜੇ ਖਰਾਬ ਨਿਕਲੇ ਨੇ ਉਹ ਵੀ ਮੈਂ ਤੁਹਾਨੂੰ ਦਿਖਾਉਣੀ ਆ। ਬਾਕੀ ਕਰਦੇ ਹਾਂ ਅੱਜ ਦਾ ਵਲੌਗ ਸ਼ੁਰੂ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਤੇ ਬਣੇ ਰਹੋ ਵਲੌਗ ਦੇ ਨਾਲ। ਮੈਂ ਆ ਗਈ ਸੀ ਕੋਠੇ ਤੇ, ਠੰਡੀ ਠੰਡੀ ਹਵਾ ਚੱਲਦੀ ਅੱਜ। ਇੰਨੇ ਪਿਆਜ਼ ਖਰਾਬ ਨਿਕਲ ਗਏ। ਹਾਏ ਡੈਡੀ, ਮਹੀਨਾ ਹੋ ਗਿਆ ਆਪਾਂ ਨੂੰ ਸਮਾਰਿਆਂ ਨੂੰ।
ਉਹ ਤੋਂ ਬਾਅਦ ਸਮਾਨ ਮਹੀਨਾ ਹੋਇਆ ਨਹੀਂ ਹੈ।
ਪਹਿਲਾਂ ਪਹਿਲਾਂ ਸਮਾਰੇ ਦੀ, ਪਹਿਲਾਂ ਪਾਠ ਤੋਂ ਪਹਿਲਾਂ ਸਮਾਰੇ ਸੀਗੇ।
ਪਹਿਲਾਂ ਸਮਾਨ ਮਹੀਨਾ ਹੋ ਗਿਆ, ਮੈਂ ਮਹੀਨਾ ਫਿਰ ਹੋ ਗਿਆ।
ਆਹ ਟੋਕਰਾ ਡੈਡੀ ਨੇ ਸਮਾਰਤਾ। ਇਹਨਾਂ 'ਚ ਵੀ ਹੱਥ ਮਾਰ ਦੋ ਡੈਡੀ, ਜਿਹੜੇ ਆਹ ਪਏ ਨੇ ਲਾਲ। ਆਹ ਪਿਆਜ਼ ਵੱਧ ਖਰਾਬ ਹੁੰਦੇ ਨੇ, ਲਾਲ ਨਹੀਂ ਇੰਨੇ ਖਰਾਬ ਹੁੰਦੇ।
ਉਹ ਪੱਕਿਆ ਹੈ, ਕੱਚਾ।
ਆ ਮੇਰੀ ਮੰਮੀ ਦੇ ਨਜ਼ਾਰੇ ਨੇ। ਸੋਹਮ ਦੇ ਟੀਪਨ ਚੋਂ ਆਈ ਆ ਪਰੌਂਠੀ ਬਚ ਕੇ।
ਵੀ ਖਾਣੀ ਆ ਪੋਤੇ, ਖਰਾਬ ਕਰਨੀ ਆ।
ਕਹਿੰਦੀ ਮੈਂ ਖਾ ਲੈਂਦੀ ਆ। ਲਿਆ, ਹੁਣ ਤਾਂ ਹਜੇ ਤੁਸੀਂ ਰੋਟੀ ਖਾਧੀ ਤੀ ਅਰਬੀ ਸਬਜ਼ੀ।
ਐਪਲ ਵੀ ਹੈਗੇ।
ਆਹ ਸੇਬ ਬਚ ਕੇ ਆਇਆ, ਇਹ ਵੀ ਮੇਰੀ ਮੰਮੀ ਨੇ ਖਾਣਾ ਗਾ। ਮੰਮੀ ਦੇ ਖਜ਼ਾਨੇ 'ਚ ਜਾਣਾ ਸਾਰਾ ਕੁਝ।
ਫਿਰ ਖਰਾਬ ਨਹੀਂ ਨਾ ਕਰਨੀ ਚੀਜ਼ ਆਪਣੇ।
ਚੱਲ ਇਸ ਕੰਮ ਨੂੰ ਮੰਮੀ ਠੀਕ ਆ, ਚੀਜ਼ ਨਹੀਂ ਵੇਸਟ ਹੁੰਦੀ।
ਇਹ ਸੁੱਕਣੇ ਪਾ ਦੇ, ਚੀਜ਼ ਕਿਉਂ ਵੇਸਟ ਹੁੰਦੀ ਏ?
ਉਹ ਆ ਗਿਆ ਗੰਦਾ ਬੱਚਾ, ਰੋਟੀ ਨਹੀਂ ਖਾ ਕੇ ਆਉਂਦਾ ਰੋਜ਼।
ਆਹ ਦੇਖ ਤੇ ਵੀਡੀਓ ਬਣ ਗਈ ਪੁੱਤ, ਕਹਿੰਦਾ ਦਾਦੀ ਨੂੰ ਦਿੱਤਾ ਸਾਰਾ ਕੁਝ ਖਾਣ ਨੂੰ।
ਬੇਬਸ ਚੁੱਪ ਕਰ ਜਾ।
ਹੈਂ?
ਗਰਮੀ ਸੁਕਾਣ ਦੇ ਮੈਨੂੰ।
ਗਰਮੀ ਸੁਕਾਉਣ ਦੇ, ਕਹਿੰਦਾ ਮੈਨੂੰ ਚੁੱਪ ਕਰ ਜਾ ਦਾਦੀ।
ਇੰਨੀ ਗਰਮੀ ਆ ਗਈ ਅੱਜ।
ਹੋਰ।
ਬੋਲ ਨਾ ਕਹਿ।
ਹੈਂ?
ਕਿਆ ਗਰਮੀ ਆਈ ਪਈ ਆ।
ਗਰਮੀ ਆਈ ਪਈ ਆ।
ਤੈਨੂੰ
ਨੀਂਦ ਵੀ ਆਉਣ ਲੱਗੀ।
ਨੀਂਦ ਆਉਣ ਲੱਗ ਗਈ।
ਸੌ ਜਾ।
ਹੁਣ ਕਾਕੇ ਨੇ ਅੱਜ ਮੋਬਾਈਲ ਨਹੀਂ ਦੇਖਣਾ ਸਾਡੇ ਨੇ, ਅੱਜ ਸੌਣਾ ਇਹਨੇ ਘੰਟਾ, ਫਿਰ ਟਿਊਸ਼ਨ ਜਾਣਾ।
ਹੈਂ?
ਅੱਜ ਥੱਕ ਗਿਆ ਸਕੂਲ ਪੜ੍ਹਾਈ ਕਰਦਾ ਕਰਦਾ ਇਹ।
ਨਾ।
ਲੈ ਗਈ।
ਮੈਂ ਥੱਕ ਗਿਆ।
ਥੱਕ ਗਿਆ ਸੀ ਨਾ।
ਹਜੇ ਫੋਨ ਦੇ ਦੋ।
ਚੱਕ ਲੈ, ਫੋਨ ਬਿਨਾ ਕੋਈ ਨਹੀਂ ਰਹਿੰਦੇ ਇਹ।
ਇੱਧਰ ਆ, ਉਰੇ ਆ ਕੱਢੀਏ, ਆ ਕੱਢੀਏ।
ਫੋਨ ਦੇ ਦੋ ਇਹਨੂੰ।
ਨਾ ਵੀ ਵੀਡੀਓ ਚ ਨਾ ਕਰਾ ਕਰੋ।
ਇਹ ਨਾ ਉਤਾਰਿਓ।
ਲਓ ਜੀ, 3:30 ਹੋ ਗਏ ਨੇ ਦੁਪਹਿਰ ਦੇ ਤੇ ਬੱਚੇ ਚਲੇ ਗਏ ਟਿਊਸ਼ਨ। ਮੰਮੀ ਪਤਾ ਨੀ ਮੇਰੀ ਕਿੱਧਰ ਚਲੀ ਗਈ।
ਹੋ ਗਿਆ ਕੰਮ? ਮੰਮੀ ਦੇ ਕੰਮ ਚੈੱਕ ਕਰੋ ਮੇਰੀ ਦੇ। ਹੁਣ 3:30 ਵਜੇ ਪੋਚੇ ਲਾਏ ਨੇ ਮੰਮੀ ਨੇ।
ਹੋਰ ਹਵਾ ਚੱਲਦੀ ਹੈ। ਭਾਈ ਲੇਟ ਹੋ ਗਈ।
ਲੇਟ ਹੋ ਗਈ।
ਕੰਮ ਵੀ ਜਾਣਾ ਪੈਂਦਾ ਕਿਤੇ, ਹੋਰ ਬਾਜ਼ਾਰ ਅੰਦਰ ਵੀ ਜਾਣਾ ਪੈਂਦਾ।
ਲੈ ਬਾਜ਼ਾਰ ਅੰਦਰ ਕਿੱਥੇ ਗਈ ਸੀ? ਟਿੱਕੇ ਨਹੀਂ ਬਹਿੰਦੀ ਜਮਾ ਵੀ। ਨਾਲੇ ਸਾਰਾ ਘਰ ਸਾਫ਼ ਪਿਆ ਸੀ, ਕੱਲ ਪੋਚੇ ਲਾਏ ਸੀ। ਮੈਂ ਕਿਹਾ ਚੱਲ ਅੱਜ ਰਹਿਣ ਦਿੰਦੇ ਆ ਵੀ ਅੱਜ ਨਹੀਂ ਲਾਉਂਦੇ, ਕੱਲ ਨੂੰ ਲਾ ਲਾਂਗੇ। ਕਹਿੰਦੀ ਨਾ, ਹੁਣ ਲਾ ਤੇ ਦੇ ਲੋ 3:30 ਵਜੇ ਪੋਚੇ।
ਹੋਰ
ਕਿੰਨਾ ਹਨੇਰਾ ਹਨੇਰਾ ਲੱਗਦਾ ਸੀ, ਸਾਰਾ ਕੁਝ ਬੰਦ ਕਰ ਦਿੱਤਾ।
ਏਸੀ ਲਾ ਦੇ ਪੁੱਤ।
ਹੁਣ ਮੰਮੀ ਕਹਿੰਦੀ ਮੈਨੂੰ ਏਸੀ ਲਾ ਦੇ, ਕਹਿੰਦੀ ਗਰਮੀ ਲੱਗਦੀ ਆ।
ਗਰਮੀ ਆਉਂਦੀ ਹੈ।
ਗਲੇ ਖਰਾਬ ਹੋ ਗਏ ਸਾਰਿਆਂ ਦੇ। ਕੱਲ ਠੰਡਾ ਪਾਣੀ ਪੀ ਲਿਆ, ਮੈਨੂੰ ਸਵੇਰੇ ਬੁਖਾਰ ਹੋਇਆ ਪਿਆ ਸੀ ਗਲੇ ਨਾਲ।
ਥੋੜਾ ਬਹਿ ਜਾ।
ਮੈਂ ਬੱਚਿਆਂ ਦੀ ਰੋਟੀ ਬਹੁਤ ਮੁਸ਼ਕਲ ਨਾਲ ਬਣਾਈ ਆ ਸਵੇਰੇ। ਮੈਂ ਨਾ ਚਾਹ ਪੀ ਕੇ ਮੈਂ ਤਾਂ ਨਾਲ ਦੀ ਨਾਲ ਇੱਕ ਗੋਲੀ ਖਾਧੀ ਬੁਖਾਰ ਦੀ, ਫੇਰ ਮੈਂ ਸੈੱਟ ਹੋਈ ਆ ਜਾ ਕੇ। ਬੁਖਾਰ ਦੀ ਗੋਲੀ ਖਾ ਕੇ ਥੋੜ੍ਹਾ ਜਿਹਾ ਟਾਈਮ ਰੈਸਟ ਕੀਤੀ, ਨਾਲੇ ਬਲੌਗ ਐਡਿਟ ਕੀਤਾ, ਨਾਲੇ ਫਿਰ ਅਪਲੋਡ ਤੇ ਲਾਇਆ। ਫਿਰ ਮੈਂ ਥੋੜ੍ਹੀ ਜਿਹੀ ਰੈਸਟ ਕੀਤੀ, ਫਿਰ ਮੈਂ ਸੈੱਟ ਹੋਈ ਆ, ਫਿਰ ਮੈਂ ਨਹਾਈ ਆ ਸਵੇਰੇ। ਤੇ ਹੁਣ ਫੇਰ ਦੁਬਾਰੇ ਜਿੰਨਾ ਕੁ ਟਾਈਮ ਅਸਰ ਰਿਹਾ ਗੋਲੀ ਦਾ ਠੀਕ ਆ, ਹੁਣ ਫੇਰ ਦੁਬਾਰੇ ਗਲਾ ਦਰਦ ਹੋ ਰਿਹਾ ਬਹੁਤ ਜ਼ਿਆਦਾ। ਠੰਡਾ ਪਾਣੀ ਨਾ ਕੱਲ੍ਹ ਜ਼ਿਆਦਾ ਪੀ ਲਿਆ, ਕੁਛ ਤਾਂ ਆਪਣੇ ਮੀਂਹ ਪਿਆ ਸੀਗਾ ਥੋੜ੍ਹਾ ਜਿਹਾ, ਕੁਛ ਪਾਣੀ ਜ਼ਿਆਦਾ ਠੰਡਾ ਸੀ, ਉਹਦੇ ਕਰਕੇ ਨਾ ਗਲੇ ਖਰਾਬ ਹੋ ਗਏ ਸਾਰਿਆਂ ਦੇ। ਮੰਮੀ ਦਾ ਵੀ ਗਲਾ ਖਰਾਬ ਹੋ ਗਿਆ, ਮੇਰਾ ਵੀ ਹੋ ਗਿਆ। ਸੱਸ ਨੂੰਹਾਂ ਦੋਨੇ ਬਿਮਾਰ ਹੋ ਗਈਆਂ। ਮੇਰੇ ਡੈਡੀ ਗਏ ਤੇ ਉੱਧਰਲੇ ਘਰੇ, ਹੁਣ ਮੰਮੀ ਲੜੀ ਜਾਂਦੀ ਹੈ, ਕਹਿੰਦੀ ਤੁਸੀਂ ਫੋਨ ਨੀ ਨਾਲ ਲੈ ਕੇ ਗਏ, ਅਸੀਂ ਦਵਾਈ ਮੰਗਾਉਣੀ ਸੀ।
ਹੋਰ ਕੀ ਕਰੀਏ ਹੁਣ?
ਗਲੇ ਗਲੇ ਵੱਢੇ ਪਏ ਨੇ ਅੰਦਰੋਂ,
ਮੇਰੇ ਤਾਂ ਜਵਾਕਾਂ ਦਾ ਬਾਪ ਵੀ ਬਸ ਆਖੇ ਨਹੀਂ ਲੱਗਦਾ।
ਨਾਲ ਸਾਨੂੰ ਹੱਡ ਭੰਨਣੀ ਜਿਹੀ ਹੋਈ ਪਈ ਆ ਬੁਖਾਰ ਨੂੰ।
ਭਾਈ ਅਰਬੀ ਖਾ ਲਈ ਰਾਤ, ਸਾਨੂੰ ਤਾਂ ਅਰਬੀ ਨੇ ਕੁਛ ਕਰਤਾ।
ਮੰਮੀ ਨੂੰ ਤਾਂ ਵਹਿਮ ਹੋਇਆ ਪਿਆ, ਕਹਿੰਦੀ ਆਪਾਂ ਅਰਬੀ ਦੀ ਸਬਜ਼ੀ ਖਾ ਲਈ, ਉੱਪਰ ਦੀ ਠੰਡਾ ਪਾਣੀ ਪੀ ਲਿਆ, ਕਹਿੰਦੀ ਉਹਦੇ ਨਾਲ ਗਲੇ ਖਰਾਬ ਹੋ ਗਏ।
ਅਰਬੀ ਆ ਹੋਈ ਖੜੀ ਆ, ਅਰਬੀ ਹੋਈ ਖੜੀ ਆ।
ਹੈ। ਹਾਂ, ਪਾਣੀ ਜ਼ਿਆਦਾ ਠੰਡਾ ਸੀ ਮੰਮੀ ਕੱਲ।
ਪਾਣੀ ਨਾ ਹੋਵੇ।
ਪਾਣੀ ਠੰਡਾ ਨਹੀਂ, ਉਹ ਤੇਲ ਸੀਗਾ ਉਹ ਚ।
ਪਾਣੀ ਕੈਂਪਰ 'ਚ ਨਾਰਮਲ ਪਾ ਦਿੰਦੇ ਆ, ਹੁਣ ਬਰਫ਼ ਨਹੀਂ ਪਾਉਂਦੇ, ਬੱਚੇ ਵੀ ਨਾ ਪੀ ਲੈਣ ਕਿਤੇ ਹੋਰ।
ਹੋਰ ਬੱਚਿਆਂ ਨੂੰ ਵੀ ਔਖਾ ਜੋ ਬੰਨੇ ਹੈ।
ਹੁਣ ਇਹ ਚ ਬਰਫ਼ ਨਾ ਪਾਇਓ।
ਡੈਡੀ ਕਿੱਥੇ ਦੀ ਮੰਮੀ?
ਹੁਣ ਇਹ ਚ
ਹੈ।
ਕਿੱਥੇ ਦੀ ਡੈਡੀ?
ਡਾਲੀ ਪਤਾ ਨਹੀਂ ਫੋਨ ਲੈ ਕੇ ਜਾ ਕਰੋ ਕੋਲ ਦਾ ਜਬੜਾ ਤਾਂ ਉਹ ਕਰ
ਚੱਕ।
ਗਲੇ ਦਾ ਗੱਲ ਵੀ ਖਰਾਬ ਹੀ ਹੋ ਰਹੀ ਆ।
ਭਾਰ ਲੱਗਦਾ ਦੱਸ ਵੀ।
ਗਲੇ 'ਚ ਟੌਂਸਰ ਹੋ ਗਏ, ਕਹੇ ਵੀ ਨਾਲ ਹੱਡ ਭੰਨਣੀ ਜੀ ਹੋਈ ਪਈ ਆ।
ਹੁਣ ਜਾਓ।
ਚਾਰ ਖੁਰਾਕਾਂ ਲਿਆਇਓ, ਦੋ ਮੇਰੀਆਂ ਦੋ ਮੰਮੀ ਦੀਆਂ, ਫੇਰ ਕਾਇਮ ਹੋਵਾਂਗੇ ਅਸੀਂ ਰਸੋਈ।
ਹੁਣ ਤੁਹਾਨੂੰ ਇਹੀ ਸਜ਼ਾ ਦੁਬਾਰਾ ਫੋਨ ਨਾ ਚੱਕਣ ਦੀ।
ਡੈਡੀ ਦੁਬਾਰੇ ਭੇਜ ਤੇ ਦਵਾਈ ਲੈ। ਡੈਡੀ ਹੁਣ ਉੱਧਰਲੇ ਘਰੋਂ ਆਏ ਨੇ, ਉੱਧਰਲੇ ਘਰੋਂ ਆਦੇ ਮੈਂ ਲੈਚੀਆਂ ਮੰਗਾਈਆਂ ਨੇ, ਉੱਧਰ ਲੈਚੀਆਂ ਪਈਆਂ ਸੀਗੀਆਂ।
ਜਾਏ ਡੈਡੀ ਚੱਕ ਲਿਆ ਪਾਣੀ ਪੀਣਾ ਹੁੰਦਾ।
ਮੰਮੀ ਕਹਿੰਦੀ ਜੋਬਨ ਨੂੰ ਬਹੁਤ ਪਸੰਦ ਆ ਲੈਚੀਆਂ ਵਾਲੀ ਚਾਹ, ਤਾਂ ਕਰਕੇ ਫਿਰ ਡੈਡੀ ਨੂੰ ਕਿਹਾ, ਮੈਂ ਕਿਹਾ ਜੇ ਉੱਧਰ ਜਾਓਗੇ ਤਾਂ ਲੈਚੀਆਂ ਚੱਕ ਲਿਆਇਓ।
ਹੋਰ ਇਹਨੂੰ ਖਾਂਦਾ।
ਡੈਡੀ ਉੱਧਰ ਗਏ ਸੀ, ਮੈਂ ਜੂਸ ਕੱਢ ਕੇ ਪੀਤਾ ਸੀ। ਤੇ ਡੈਡੀ ਉੱਧਰ ਗਏ ਸੀ, ਫੋਨ ਨਾਲ ਲੈ ਕੇ ਨਹੀਂ ਗਏ, ਨਹੀਂ ਤਾਂ ਆਉਂਦੇ ਹੋਈ ਦਵਾਈ ਸਾਡੀ ਲਿਆ ਦਿੰਦੇ। ਬਹੁਤ ਔਖਾ ਹੋ ਰਿਹਾ, ਲੱਤਾਂ ਤੇ ਵੀ ਨਹੀਂ ਵਜਨ ਆ ਰਿਹਾ ਮੇਰੇ ਤਾਂ। ਸੱਸ ਨੂੰਹਾਂ ਦੋਨੇ ਬਿਮਾਰ ਹੋ ਗਈਆਂ, ਨਜ਼ਰ ਲੱਗ ਗਈ ਸਾਨੂੰ। ਮੰਮੀ ਨਜ਼ਰ ਲੱਗ ਗਈ ਆਪਾਂ ਨੂੰ।
ਹਾਂ।
ਜੇ ਗੱਗੀ ਨੂੰ ਕਹਿਤਾ, ਉਹ ਕਹੂਗਾ, ਗੱਗੀ ਤੋਂ ਵੱਧ ਵਹਿਮੀ ਆ, ਉਹ ਕਹੂਗਾ ਮੰਮੀ ਆਏ ਕਰ ਥੋੜੀ ਪਰਮ ਉੱਤੋਂ ਦੀ ਚਾਹ ਪੱਤੀ ਪਾ ਜਾ, ਪਰਮ ਬਾਹਲੀ ਸੋਹਣੀ ਹੈ। ਮੈਂ ਨਹੀਂ ਯਕੀਨ ਕਰਦੀ ਇਹ ਚੀਜ਼ਾਂ ਤੇ, ਨਜ਼ਰ ਨੁਜ਼ਰ ਤੇ। ਗੱਗੀ ਬਹੁਤ ਕਰਦੇ ਨੇ ਆ, ਮੇਰੀ ਮੰਮੀ ਬਹੁਤ ਕਰਦੀ ਹੈ, ਮੈਂ ਨਹੀਂ ਕਰਦੀ ਹੈਗੀ। ਇਹ ਦੋਨੇ ਮਾਂ ਪੁੱਤ ਇੱਕ ਸਾਰ ਦੇ ਨੇ, ਵਹਿਮੀ ਦੋਨੇ ਜਾਣੇ। ਇਹ ਜੀ ਉਹ ਇਹ ਜੀ ਮੇਰੀ ਮੰਮੀ ਆ। ਉਹਨੂੰ ਜੇ ਹੁਣ ਦੱਸਤਾ ਉਹਦਾ ਫੋਨ ਆਉਣ ਵਾਲਾ ਵੀ ਅਸੀਂ ਦੋਨੇ ਬਿਮਾਰ ਹੋ ਗਏ, ਕਹੂਗਾ ਤੁਹਾਨੂੰ ਨਜ਼ਰ ਲੱਗ ਗਈ, ਤੁਸੀਂ ਨਾ ਮਿਰਚਾਂ ਮੁਰਚਾਂ ਚਾਹ ਕੇ ਪਾ ਲਓ ਜਾਂ ਚਾਹ ਪੱਤੀ ਚਾਹ ਕੇ ਪਾ ਲਓ। ਹਨਾ ਮੰਮੀ?
ਨਹੀਂ, ਵਹਿਮ ਜ਼ਰੂਰੀ ਆ ਭਾਈ ਵਹਿਮ ਵੀ। ਮੈਂ ਤਾਂ ਸੌਂਦੀ ਨਹੀਂ ਰਾਤ ਨੂੰ।
ਗੱਗੀ ਕਹੂਗਾ ਨਾ। ਮੈਂ ਅੱਜ ਬਣਾਉਂਗੀ ਕੱਦੂ ਛੋਲਿਆਂ ਦੀ ਦਾਲ, ਪਤਲੀ ਜੀ ਬਣਾਉਂਗੀ। ਮੰਮੀ ਮੈਂ ਤਾਂ ਚੌਲ ਬਣਾਉਂਗੀ ਨਾਲ।
ਚੌਲ ਹੀ ਖਾਵਾਂਗੇ।
ਚੌਲ ਹੀ ਖਾਵਾਂਗੇ। ਮੰਮੀ ਕੋਈ ਜਵਾਬ ਨਹੀਂ ਦਿੰਦੀ ਮੰਮੀ ਨੂੰ। ਮੰਮੀ ਪਤਾ ਮੈਨੂੰ ਕੀ ਕਹਿੰਦੀ? ਮੈਂ ਉੱਠ ਕੇ ਬਾਹਰ ਆਈ, ਚਾਹ ਪਈ ਸੀ, ਮੈਂ ਗਰਮ ਕਰਕੇ ਮੰਮੀ ਨੂੰ ਦੇ ਦੀ। ਮੈਂ ਕਿਹਾ ਚੱਲ ਮੰਮੀ ਸਾਡੀ ਦੂਜਾ ਗੇੜਾ ਲਾ ਲੂਗੀ।
ਟਾਈਮ ਲੱਗਦਾ।
ਮੈਨੂੰ ਕਹਿੰਦੀ ਤੂੰ ਪੈ ਜਾ, ਹਜੇ ਕੀ ਕਰਨਾ, ਕਹਿੰਦੀ ਹਜੇ ਕੋਈ ਕੰਮ ਤਾਂ ਹੈ ਨਹੀਂ, 4 ਵਜੇ ਨੇ, ਕਹਿੰਦੀ ਹਜੇ 3:45 ਹੋਏ ਸੀ ਉਦੋਂ, ਹੁਣ 4:10 ਹੋ ਗਏ। ਆਪ ਮੈਂ ਉੱਥੇ ਬਹਿ ਗਈ ਫੋਨ ਲੈ ਕੇ, ਆਪ ਕੀ ਕੀਤਾ, ਆ ਕੇ ਰਸੋਈ 'ਚ ਫਟਾਫਟ ਭਾਂਡੇ ਮਾਂਜਣ ਲੱਗ ਗਈ। ਮੈਂ ਤੁਹਾਨੂੰ ਦਿਖਾਉਣੀ ਆ, ਸ਼ੈਂਕ 'ਚ ਹੁਣ ਕੋਈ ਭਾਂਡਾ ਨਹੀਂ ਹੈਗਾ, ਭਾਂਡੇ ਮਾਂਜ ਗਈ। ਮੈਨੂੰ ਕਹਿੰਦੀ ਤੂੰ ਬਹਿ ਜਾ, ਹਜੇ ਕਿਹੜਾ ਕੋਈ ਕੰਮ ਆ, ਕਹਿੰਦੀ ਬਾਅਦ 'ਚ ਕਰ ਲਾਂਗੇ। ਆ ਦੇਖ ਹੁਣ ਭਾਂਡੇ ਮਾਂਜ ਕੇ ਗਈ ਆ, ਦੇਖ ਲਓ। ਇਹੋ ਜਿਹੇ ਕੰਮ ਕਰਦੀ ਆ ਮੰਮੀ ਮੇਰੀ। ਮੈਂ ਬਣਾਉਂਗੀ ਕੱਦੂ ਛੋਲਿਆਂ ਦੀ ਦਾਲ, ਵਿੱਚ ਦਲੇ ਛੋਲੇ ਪਾ ਕੇ, ਵਿੱਚ ਆਪਣੇ ਕੱਦੂ ਹਨਾ ਉਹਦੇ ਬਚ ਗਿਆ ਸੀ ਕੱਲ ਪਰਸੋਂ ਜਿਹੜਾ ਆਪਾਂ ਘਰ ਦਾ ਕੱਦੂ ਬਣਾਇਆ ਸੀ, ਉਹ ਪਿਆ ਇੱਕ ਕੌਲਾ ਤੁਹਾਨੂੰ ਦਿਸਦਾ ਹੋਣਾ ਪਿੱਛੇ ਸੈਲਫ ਤੇ, ਉਹ ਬਚ ਗਿਆ ਸੀਗਾ। ਰਾਤ ਅਸੀਂ ਬਣਾਈ ਸੀ ਅਰਬੀ, ਅਰਬੀ ਹਜੇ ਸਾਡੇ ਪਈ ਆ, ਹੁਣ ਕੋਈ ਨਹੀਂ ਖਾਣੀ ਕਿਸੇ ਨੇ ਵੀ। ਤੇ ਕੀ ਕਹਿੰਦੇ ਹੁੰਦੇ ਨੇ, ਹੁਣ ਮੈਂ ਕਿਹਾ ਮੈਂ ਚੱਲ ਕੱਦੂ ਛੋਲੇ ਬਣਾਉਣੀ ਆ, ਦਾਲ ਪਤਲੀ ਜੀ। ਸੋਹਮ ਇੰਨੇ ਦਿਨ ਹੋ ਗਏ ਸੋਹਮ ਰੋਟੀ ਨਹੀਂ ਖਾ ਰਿਹਾ, ਨਾ ਤਾਂ ਸਕੂਲ 'ਚ ਖਾ ਕੇ ਆਉਂਦਾ ਨਾ ਘਰੇ ਖਾਂਦਾ, ਪਤਾ ਨਹੀਂ ਉਹਨੂੰ ਕੀ ਹੋਇਆ ਪਿਆ। ਮੈਂ ਕਿਹਾ ਚੱਲ ਦਾਲ ਬਣਾ ਲੈਂਦੇ ਹਾਂ, ਬੱਚੇ ਖੁਸ਼ ਹੋ ਕੇ ਖਾ ਲੈਣਗੇ। ਜੋ ਵੀ ਤਾਂ ਖਾ ਲੂ ਖੁਸ਼ ਹੋ ਕੇ, ਸਾਡਾ ਸੋਹਮ ਤਾਂ ਕੁਛ ਨਹੀਂ ਖਾਂਦਾ, ਗੰਦਾ ਬੱਚਾ ਸੋਹਮ ਤਾਂ। ਮੈਂ ਧਰਦਾ ਇੰਨੇ ਸੀਟੀਆਂ ਵੱਜ ਜਾਣਗੀਆਂ ਤੇ ਫਿਰ ਆਪਾਂ ਤੜਕਾ ਲਾ ਲਾਂਗੇ ਬਾਅਦ ਦੇ ਵਿੱਚ। 4:15 ਹੋ ਗਏ। ਆਪਣੀ ਦਾਲ ਬਣ ਕੇ ਰੈਡੀ ਆ। ਦਾਲ 'ਚ ਮੈਂ ਪਾਣੀ ਪਾ ਕੇ ਪਤਲੀ ਕਰ ਲਈ ਥੋੜ੍ਹੀ, ਕਿਉਂਕਿ ਨਾਲ ਚੌਲ ਬਣਾਵਾਂਗੇ ਤਾਂ ਕਰਕੇ ਪਤਲੀ ਵਧੀਆ ਲੱਗਦੀ ਆ। ਕੱਦੂ ਛੋਲਿਆਂ ਦੀ ਦਾਲ ਬਣਾਈ ਆਪਾਂ ਨੇ। ਤੇ ਇੱਧਰ ਮੈਂ ਪਿਆਜ਼ ਕੱਟ ਕਰ ਲਿਆ, ਟਮਾਟਰ ਕੱਟ ਕਰ ਲਿਆ ਤੇ ਇਹਦੇ ਵਿੱਚ ਆਪਣੇ ਕੋਲੇ ਹੈਗਾ ਲਸਣ ਦਾ ਪੇਸਟ। ਤੇ ਡੈਡੀ ਗਏ ਨੇ ਕੜੀ ਪੱਤਾ ਲੈਣ, ਕਹਿੰਦਾ ਮੈਂ ਕੜੀ ਦਾ ਪੱਤਾ ਲਿਆ ਦੇਣਾ ਵੀ ਉਹ ਪਾ ਲਈ। ਮੇਰੇ ਮੂੰਹ ਤੇ ਤੇਲ ਹੀ ਤੇਲ ਹੋ ਗਿਆ। ਮੰਮੀ ਨੇ ਗਲਾ ਮਲਿਆ ਗਾ ਟੌਂਸਰਾਂ ਕਰਕੇ, ਗਰਦਨ ਬਹੁਤ ਗਲਾ ਦਰਦ ਕਰਦਾ ਸੀ। ਵੈਸੇ ਤਾਂ ਦਵਾਈ ਲਿਆ ਕੇ ਡੈਡੀ ਨੇ, ਦਵਾਈ ਅਸੀਂ ਲੈ ਲਈ ਇੱਕ ਇੱਕ ਖੁਰਾਕ ਦੋਨਾਂ ਨੇ, ਮੰਮੀ ਨੇ ਵੀ ਲੈ ਲਈ, ਮੈਂ ਵੀ ਲੈ ਲਈ। ਤੇ ਉਹ ਦੇਖੋ ਮੰਮੀ ਅੰਦਰ ਪਈ ਆ। ਮੰਮੀ ਦਿਸਦੀ ਆ ਕੈਮਰੇ 'ਚ? ਕੈਮਰੇ 'ਚ ਦਿਸਦੀ ਆ ਮੰਮੀ ਪਈ। ਉਹ ਪਈ ਆ ਸਾਹਮਣੇ ਮੰਮੀ ਮੇਰੀ। ਮੇਰਾ ਗਲਾ ਮਲ ਕੇ ਹਟੀ ਆ। ਡੈਡੀ ਕਹਿੰਦਾ ਗਲਾ ਮਲ ਦੇ ਪਰਮ ਦਾ।
ਕਿਉਂਕਿ ਫਿਰ ਕਿਚਨ 'ਚ ਤੁਹਾਨੂੰ ਪਤਾ ਵੀ ਕੰਮ ਕਰੇ ਬਿਨਾਂ ਸਰਦਾ ਨਹੀਂ, ਕੰਮ ਕਰਨਾ ਪੈਣਾ। ਬੱਚੇ ਵੀ ਰੋਟੀ ਪਾਣੀ ਖਾਣਗੇ ਆ ਕੇ। ਅੱਜ ਆਪਾਂ ਦਾਲ ਨਾਲ ਨਾ ਚੌਲ ਬਣਾਉਣੇ ਨੇ। ਕੈਮਰਾ ਦੇਖੇ ਮੇਰਾ ਮੂੰਹ ਹੀ ਨਹੀਂ ਆ ਰਿਹਾ। ਕੱਦੂ ਛੋਲਿਆਂ ਦੀ ਦਾਲ ਨਾਲ ਚੌਲ ਬਣਾਉਣੇ ਆ। ਮੰਮੀ ਮੇਰੀ ਰੈਸਟ ਤੇ ਆ ਹੁਣ, ਮੰਮੀ ਨੇ ਵੀ ਦਵਾਈ ਲਈ ਆ, ਮੈਂ ਵੀ ਲੈ ਲਈ। ਸੱਸ ਨੂੰਹ ਬਿਮਾਰ ਹੋ ਗਈਆਂ ਦੋਨੇ। ਮੈਂ ਇਹਨੇ ਤੇਲ ਗਰਮ ਕਰ ਲਾਂ, ਡੈਡੀ ਕੜੀ ਪੱਤਾ ਲੈਣ ਗਏ। ਗੱਗੀ ਦਾ ਫੋਨ ਵੀ ਆ ਗਿਆ। ਦੇਖਾਂ ਜਾਮਣਾ ਲਿਆਂਦੀਆਂ। ਲਓ ਜੀ, ਡੈਡੀ ਲਿਆਏ ਜਾਮਣਾ।
ਧੋਣੀਆਂ ਧੋਣੀਆਂ।
ਇਹ ਵਧੀਆ ਨੇ ਡੈਡੀ, ਕਾਲੀਆਂ ਕਾਲੀਆਂ ਜਿਹੀਆਂ।
ਚੁਣ ਕੇ ਲਿਆਇਆ ਕੱਲੀ ਕੱਲੀ। ਆਹ ਦੇਖ ਲੈ।
ਵਧੀਆ। ਆਹ ਅੰਬ ਲਿਆਂਦੇ। ਇਹਨੂੰ ਕਿਹੜੇ ਅੰਬ ਨੇ? ਦਸਹਿਰੀ?
ਇਹ ਲੰਗੜਾ।
ਲੰਗੜਾ ਅੰਬ ਹੈ। ਹਾਏ ਕਿੱਡਾ ਇਹ ਤਾਂ ਅੱਧਾ ਕਿਲੋ ਦਾ ਇੱਕ ਹੋਊਗਾ, ਐਡਾ ਬੜਾ ਅੰਬ ਆ।
ਫਿੱਕੀਆਂ ਨੇ ਜਾਮਣਾ।
ਇਹ ਮਿੱਠੇ ਬਹੁਤ ਹੁੰਦੇ ਨੇ। ਇੱਕ ਡੈਡੀ ਜਾਮਣਾ ਲਿਆਏ, ਅੰਬ ਲਿਆਏ, ਤੇ ਮੈਂ ਹੁਣ ਬਣਾ ਰਹੀ ਹਾਂ ਸੋਹਮ ਦੀ ਰੋਟੀ, ਕਿਉਂਕਿ ਸੋਹਮ ਨੂੰ ਰੋਟੀ ਖਵਾਵਾਂਗੇ, ਉਹਨੇ ਦਾਲ ਚੌਲ ਵਗੈਰਾ ਖਾਣੇ ਨਹੀਂ। ਦਾਲ ਆਪਣੀ ਬਣ ਗਈ ਸੀ, ਤੜਕਾ ਲੱਗ ਗਿਆ ਸੀ।
ਖੀਰਾ
ਨਾ ਡੈਡੀ ਅੱਜ ਤਾਂ ਰਹਿਣ ਦੋ ਖੀਰਾ, ਸੋਹਮ ਨੂੰ ਕੱਟ ਦਾਂਗੇ ਅੱਧਾ ਕੋ, ਰੋਟੀ ਖਵਾਵਾਂਗੇ ਨਾ ਉਹਨੂੰ।
ਸੌਣ ਵਾਸਤੇ ਕਰਨਾ।
ਹਾਂ, ਆਪਾਂ ਫਿਰ ਚੌਲਾਂ ਨਾਲ ਤਾਂ ਖੀਰਾ ਵਧੀਆ ਵੀ ਨਹੀਂ ਲੱਗਦਾ, ਚੌਲਾਂ ਨਾਲ ਪਿਆਜ਼ ਕੱਟ ਲਾਂਗੇ। ਪਰ ਦਾਲ ਨੂੰ ਤੜਕਾ ਲੱਗ ਗਿਆ ਸੀ, ਕਿਉਂਕਿ ਮੈਂ ਉਦੋਂ ਬਲੌਗ ਨਹੀਂ ਬਣਾਇਆ।
ਆਹ ਕਰ ਦਿੰਦੇ ਨੇ।
ਹਾਂ, ਇਹ ਕੱਟ ਦੋ। ਗੱਗੀ ਦਾ ਫੋਨ ਚੱਲਦਾ ਸੀ। ਹਜੇ ਸਾਡੇ ਆ ਭਾਂਡੇ ਪਏ ਨੇ ਥੋੜੇ ਜਿਹੇ ਮਾਂਜਣ ਵਾਲੇ, ਬਾਅਦ ਚ ਮਾਂਜਾਂਗੇ। ਤੇ ਆਹ ਆਪਣੇ ਚੌਲ ਬਣ ਗਏ, ਤੇ ਉਧਰੋਂ ਆਪਣੇ ਗਵਾਂਢੀ ਆ ਗਏ ਸੀਗੇ ਦੀਦੀ ਹੁਣੀ, ਤਾਂ ਕਰਕੇ ਫਿਰ ਬਲੌਗ ਬਣਿਆ ਨਹੀਂ, ਅਸੀਂ ਬੈਠੇ ਗੱਲਾਂ ਮਾਰੀ ਗਏ।
ਲੈ ਮੰਮੀ, ਮੈਨੂੰ ਪਾ ਦੋ ਰੋਟੀ। ਉਹ ਦੇ ਦੋ ਦੂਜੀ।
ਕਿਹੜੀ ਪਲੇਟ? ਦੂਜੀ ਚੱਕ ਲਾ, ਆਪੇ ਪਾ ਲਾ ਆਪਦੇ ਹਿਸਾਬ ਨਾਲ ਜਿਵੇਂ ਵੀ ਪਾਉਣੀ ਆ।
ਓਹੋ।
ਚੱਕ, ਮੈਂ ਤਾਂ ਦੋ ਜੀ
ਉਹ ਟੋਕਰੀ ਜਿਹੀ।
ਟੋਕਰੀ ਜਿਹੀ ਇੱਥੇ ਹੋਊ ਜਿਹੜੀ।
ਉਹ ਟੋਕਰੀ ਬਾਹਰ ਹੀ ਆ।
ਤੈਨੂੰ ਖਾਈ।
ਚੱਕ ਪਰ ਫੇਰ ਪਾ ਲਾਂਗੇ। ਆ ਮੂਹਰੇ ਪਈ ਆ ਬੋਰੀ।
ਲਓ, ਜੋ ਵੀ ਖਾ ਰਿਹਾ ਰੋਟੀ, ਮੈਂ ਖਾਊਂਗੀ ਦੋ ਜਾਮਣਾ ਪਹਿਲਾਂ, ਫਿਰ ਰੋਟੀ ਬਣਾਉਣੀ ਆ ਸੋਹਮ ਦੀ। ਧੋ ਕੇ ਖਾਂਦੇ ਆ।
ਹੈਲੋ ਗਾਇਸ, ਦਾਲ ਚਾਵਲ ਖਾ ਲਓ।
ਤੇ ਰੋਟੀ ਦੀ
ਹਮੇਸ਼ਾ ਇਹਨਾਂ ਖਾਂਦਾ ਮੈਂ ਤਾਂ।
ਇਹ ਤੇਰੇ ਪਿਓ ਦਾ ਸੁੱਖੇ ਕੰਮ ਨਹੀਂ ਫਿਰ ਰੋਟੀ ਖਾ ਲੈ ਤੂੰ ਦਾਲ ਚੌਲ।
ਕੀ?
ਕੱਦੂ ਦਾਲ ਬਣਾਈ ਆ।
ਇਹ ਜੋਬਨ ਖਾ ਕੇ ਰਾਜੀ ਆ, ਉਹ ਬਰਫ ਚ ਲਾ ਦਿੰਦੇ।
ਤੇਰੀ ਮੰਮੀ ਤਾਂ ਕਹਿੰਦੀ ਜੋਬਨ ਦੀ ਫੇਵਰੇਟ ਆ ਇਹ।
ਧੋ ਕੇ।
ਹਾਂ।
ਜੋਬਨ ਤਾਂ ਮੇਰੇ ਫੇਵਰੇਟ ਨੇ।
ਡੈਡੀ ਖੱਟੀਆਂ ਨੇ ਜਾਮਣਾ, ਰੰਗ ਵੀ ਦੇਖੋ।
ਹੂੰ।
ਨੂਣ ਲਾਉਣਾ ਪਊ ਪੁੱਤ।
ਹੂੰ।
ਮਾੜਾ ਜਿਹਾ ਨੂਣ ਲਾ ਤੇ।
ਉਹ ਘਰ ਦੀਆਂ ਜਾਮਣਾ ਘੈਂਟ ਦੀਆਂ।
ਉਹ ਘੈਂਟ, ਉਹ ਚੀਜ਼ ਵੱਖਰੀ ਹੈ ਪੁੱਤ। ਇਹ ਤਾਂ ਮੈਂ ਫਿਰ ਵੀ ਕੱਲੀ ਕੱਲੀ
ਮੈਨੂੰ ਜਿਹੜੀ ਮੈਂ ਖਾਧੀ ਤੇ ਉਹ ਜਮਾ ਫਿੱਕੀ ਦੀ, ਬੇਕਾਰ ਜਾਮਣ।
ਆ ਛਾਂਟ ਕੇ ਲਿਆਵਾਂ ਕੱਲੀ ਕੱਲੀ।
ਇਹ ਮੀਂਹ ਪੈਣ ਕਰ।
ਮੁੱਲ ਦੀਆਂ ਤਾਂ ਹੀ। ਜੋਬਨ ਦੀ ਪਲੇਟ ਚੈੱਕ ਕਰੋ। ਮੇਰਾ ਦਿਲ ਕਰ ਰਿਹਾ ਖਾਣ ਦਾ, ਛੇਤੀ ਛੇਤੀ, ਭੁੱਖ ਲੱਗੀ।
ਚੱਕ ਕਰ ਜੋਬਨ ਦੀ ਪਲੇਟ, ਚੱਕ ਕਰ।
ਜੋਬਨ, ਕਿੰਨੀ ਟੇਸਟੀ ਲੱਗ ਰਹੀ ਹੈ ਜੋਬਨ।
ਜੱਟ ਦੀਆਂ ਟੋਰਾਂ ਨੇ ਜੱਟ ਖਾਂਦਾ ਪੈ ਕੇ ਦਾਲ ਚਾਵਲ।
ਮੈਂ ਖਾਂਦੀ ਹਾਂ ਇੱਕ ਚਮਚਾ, ਮੇਰੇ ਲਾਲਾਂ ਡਿੱਗੀ ਜਾਣਗੀਆਂ। ਨਹੀਂ।
ਗਾਇਸ, ਨਿੰਬੂ ਖਾ ਲਓ।
ਸਾਰਾ ਕੁਝ ਠੀਕ ਆ, ਮਾੜਾ ਜਿਹਾ ਜੇ ਨੂਣ ਪਾਉਣਾ ਉਹ ਪਾ ਲਈ।
Mummy, mummy, mummy.
ਨੂਣ ਲਿਆ ਕੇ ਦਵਾਂ?
ਆਹੋ। ਧੱਕੇ ਨਾਲ ਖੜਾ।
ਮਿਰਚਾਂ ਖਾਣੀਆਂ ਸਾਡਾ ਸ਼ੌਂਕ ਆ। ਨਿੰਬੂ ਵੀ ਆ ਗਏ ਆ। ਸੋਹਮ ਨੇ ਚਾਰ ਛੱਡਿਆ, ਉਹਨੂੰ ਖਵਾਈ ਆ ਰੋਟੀ, ਪਰੌਂਠੀ ਖਵਾਈ ਆ ਇਹਨੇ, ਖੀਰਾ ਵੀ ਇਹਨੇ ਛੱਡਿਆ, ਦਾਲ ਜੋਬਨ ਨੇ ਛੱਡੀ ਆ। ਅਸੀਂ ਇਹਨਾਂ ਦੀ ਬਾਅਦ ਕੁਝ ਅਸੀਂ ਖਾ ਲਾ।
ਆ
ਅਸੀਂ ਲੱਗੇ ਆ ਦਾਲ ਚੌਲ ਖਾਣ।
ਛਕੋ ਭਾਈ ਸਾਰੇ।
ਸਾਰੇ ਜਾਣੇ ਖਾ ਲਓ, ਪਹਿਲਾ ਨੰਬਰ ਤੁਹਾਡਾ। ਨਾਲ ਅਸੀਂ ਗੁੜ ਵੀ ਰੱਖਿਆ ਗਾ।
ਜੇ ਮਿਰਚ ਤੇਜ਼ ਲੱਗੀ।
ਮਿਰਚਾਂ ਨੇ ਨਾ ਨਾਲ, ਫਿਰ ਗੁੜ ਜ਼ਰੂਰੀ ਆ ਕੋਲੇ।
ਹੱਸਣਗੇ ਬਹੁਤ ਅਗਲੇ ਵੀਡੀਓ ਦੇ।
ਕਹਿਣਗੇ ਨਾਲੇ ਤਾਂ ਸਵਾਦ ਲਾ ਕੇ ਖਾਂਦੇ ਨੇ, ਨਾਲੇ ਡਰਦੇ ਨੇ, ਗੁੜ ਰੱਖਦੇ ਨੇ ਕੋਲੇ। ਜਿਵੇਂ ਅੱਜ ਕਾਲੀ ਨੇ ਕਹਿਤਾ, ਕਹਿੰਦੀ ਨਾਲੇ ਸਰਾਣੇ ਗੁੜ ਪਿਆ ਹੁੰਦਾ, ਕਹਿੰਦੀ ਨਾਲੇ ਮਿਰਚਾਂ ਖਾਂਦੇ।
ਆਹੋ, ਕਾਲੀ ਕਹਿੰਦੇ
ਅਸੀਂ ਤਾਂ ਹੱਥ ਨਾਲ ਚੌਲ ਖਾਂਦੇ ਹਾਂ।
ਹਾਂ, ਹੱਥ ਨਾਲ ਹੀ ਸਵਾਦ ਲੱਗਦੇ ਨੇ ਚੌਲ ਤਾਂ।
ਆਪਾਂ ਤਾਂ ਬਾਈ ਚਮਚੇ ਨਾਲ ਖਾਣੇ ਤਾਂ ਕਰਨਾ ਹੁੰਦਾ।
ਰੌਲਾ ਪੈਂਦਾ।
ਆਓ ਗਾਇਸ।
ਦਾਦੀ ਵੀ ਸਿਖਾਤੀ ਆ ਗੇਮ ਖੇਡਣੀ, ਦੇਖ ਲੈ।
ਚੱਲ ਚੱਲ ਚੱਲ।
ਇਧਰ ਮੁੜਦਾ ਮੁੜ ਜਾ।
ਇਹ ਗੱਡੀ ਆ ਕਿ ਬੱਸ ਆ ਹੁਣ?
ਬਸ ਆ ਬਸ।
ਬਸ
ਟ੍ਰੇਨ ਤੋਂ ਮਸਾ ਕੱਢ ਕੇ ਲੈਂਦੀ ਸੀ।
ਚਲੋ ਚਲੋ ਬਾਈ।
ਬਾਈ ਮੈਨੂੰ ਤਾਂ ਇੱਥੇ ਤਾਰ ਦੇ, ਮੈਂ ਨਹੀਂ ਜਾਣਦਾ।
ਮੈਂ ਤੇ ਡੈਡੀ ਇਹਨਾਂ ਦੇ ਮੂੰਹ ਕਣੀ ਦੇਖਦੇ ਆ ਬੈਠੇ।
ਨਹੀਂ, ਲੈ ਮੇਰੇ ਨਾਲ ਚੱਲ।
ਉਹ ਆਪਦੇ ਫੋਨ ਤੇ ਲੱਗੇ। ਮੈਂ ਫੜਨ ਵਾਲੀ ਆ ਫੋਨ, 2 ਮਿੰਟ ਹੀ ਜਾਂਦੇ ਨੇ।
ਮੈਂ ਤੇਰੇ ਨਾਲ ਕੋਈ ਨਹੀਂ ਜਾਣਾ।
ਨਹੀਂ, ਤੂੰ ਦਾਦੀ, ਮੇਲਾ ਚੱਲੀਏ ਮੇਲਾ।
ਪੜ੍ਹਾਈ ਕਰ ਲੈ ਜਿਹੜੀ ਰਹਿ ਗਈ।
ਮੈਂ ਨਹੀਂ ਮੇਲੇ ਮੂਲੇ ਜਾਣਾ।
ਮੇਲਾ ਵੀ ਲੱਗਿਆ ਹੋਇਆ ਚ।
जोबन नु ले जा भाई, हम नहीं जाएंगे।
ਨਹੀਂ ਜਾ।
नहीं भाई नहीं, हम कोई नहीं जाएंगे।
नहीं, वो देखो।
जोबन जी मेरे बंदे का जाए, मेरे को तो गिरा देगा ये। आप बैठ जाओ गाड़ी में।
ਦਾਦੀ ਵੀ ਹਿੰਦੀ ਬੋਲਣ ਲੱਗ ਪਈ।
ना भाई, ना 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 ना, मैं नहीं जाती ਵੀਰੇ।
ਉਹ ਚੱਲ, ਕੁਛ ਨਹੀਂ ਹੁੰਦਾ ਦਾਦੀ। ਦਾਦੀ
ਮੇਰੀ ਖੰਡ ਨੀ, ਮੇਰੀ ਖੰਡ
ਸੋਮੂ
ਸੌਰੀ ਪੁੱਤ, ਉੱਥੇ ਨਹੀਂ ਨਾ ਰੱਖਣੀ ਆਪਾਂ ਨੇ।
ਨੀ, ਆ ਜਾ, ਆ ਜਾ, ਆ ਜਾ। ਚੱਲ ਆਪਾਂ ਸਟੋਰ 'ਚ ਰੱਖੀਏ।
ਆ ਜਾਮਣਾ ਕਿਹਨੇ ਪਾਈਆਂ ਨੇ ਇਹਦੀ ਕੌਲੀ 'ਚ? ਖਾਂਦਾ ਤਾਂ ਹੈ ਨਹੀਂ।
ਤੈਨੂੰ ਲਿਆ ਕੇ ਦੇ ਗੋਗੀ।
ਆ
ਲੈ ਮੈਂ ਦੁੱਧ ਨਾਲ ਜਾਮਣਾ ਖਾ, ਮੈਂ ਦੁੱਧ ਪੀਂਦੀ ਆ, ਮੈਨੂੰ ਕੌਲੀ 'ਚ ਪਾ ਕੇ ਜਾਮਣਾ ਲਿਆ ਦੀ।
ਆ ਆ ਜਾ, ਆ ਜਾ, ਆ ਸਟੋਰ 'ਚ ਰੱਖ ਚੱਲ।
ਜਾ ਰੱਖ, ਉਹ ਪੁੱਤ ਬਾਹਰ ਰੱਖਣੀ ਆ ਆਪਾਂ ਨੇ ਛੋਟੀ।
ਆ ਜਾ,
ਰੁੱਸ ਗਿਆ ਸੋਮੂ ਦਾਦਾ ਦਾਦੀ ਨਾਲ। ਦਾਦਾ ਦਾਦੀ ਨੇ ਨਾ ਸੋਟੀ ਫੜ ਲਈ ਇਹ ਤੋਂ।
ਆ ਜਾ।
ਇਹ ਕਹਿੰਦਾ ਮੈਂ ਸਟੋਰ 'ਚ ਰੱਖਣੀ ਆ। ਹੁਣ ਦਾਦੇ ਨਾਲ ਰੱਖਣ ਚੱਲਿਆ।
ਜਾ ਰੱਖਿਆ,
ਇਹ ਕਹਿੰਦੇ ਬਾਹਰੇ ਰੱਖਣੀ ਆ ਦਾਦਾ ਦਾਦੀ ਕਹਿੰਦੇ।
ਉਹਨੂੰ ਪਤਾ ਨਹੀਂ ਨਾ, ਬਾਲੇ ਕੁਛ ਕਰਦਾ ਹੈ।
ਦੁੱਧ ਪੀਂਦੀ ਆ ਬੈਠੇ। ਮੈਨੂੰ ਕੌਲੀ 'ਚ ਪਾ ਕੇ ਜਾਮਣਾ ਲਿਆਇਆ, ਕਹਿੰਦਾ ਮੰਮੀ ਨਾਲ ਜਾਮਣਾ ਖਾ ਲਓ। ਲੈ ਦੁੱਧ ਦੇ ਨਾਲ ਜਾਮਣਾ ਦੇਖ ਲਓ ਤੁਸੀਂ, ਗੱਲਾਂ ਦੇਖ ਲਓ ਸੋਹਮ ਦੀਆਂ। ਮੰਮੀ ਆ ਰੱਖਿਓ ਉੱਥੇ
ਕੀ ਔਰ ਜੋ ਬੰਦੇ ਦਾ ਖਾ ਲਈ, ਮੈਂ ਵੀ ਪੰਜ ਛੇ ਖਾ ਲੀਆਂ।
ਜਾਮਣਾ, ਖਾ ਲਓ ਤੁਸੀਂ ਸਾਰੇ ਜਾਣੇ। ਨਾ ਬਈ, ਗਲ ਦੁਖਣ ਲੱਗ ਜੂ, ਮਸਾਂ ਮਾੜਾ ਜਿਹਾ ਦਵਾਈ ਨਾਲ ਫਰਕ ਪਿਆ। ਕੱਲ ਨੂੰ ਦੇਖਾਂਗੇ ਦਿਨ 'ਚ।
ਲਾ ਲਾ ਦੀਆਂ ਅਸੀਂ ਲੇਖੇ ਗਾ, ਉਹਨੂੰ ਸਵਾਦ ਲੱਗੀ। ਉੱਥੇ ਪਈਆਂ ਬਸ
ਹੈਗੀ।
ਆ ਹੈਗੀਆਂ ਬਸ ਉਹ ਸੁੱਟ ਪਈ ਨੇ। ਕੀ ਹੋ ਗਿਆ?
ਮਾਰੇ ਸਰ ਜੀ ਆਰਡਰ।
ਮੰਨ ਹੋ ਜੀ ਭਾਈ।
ਰੱਖਿਆ ਹੈ?
ਹਾਂ।
ਮੰਨ ਗਿਆ ਹੁਣ ਤੂੰ? ਗੁੱਸੇ ਤਾਂ ਨਹੀਂ ਹੈਗਾ ਹੁਣ? ਦਾਦਾ ਦਾਦੀ ਨਾਲ ਗੁੱਸੇ ਹੋ ਗਿਆ ਸੀ?
ਪਾਰੀ ਦਾ ਪਤਾ ਇੱਕ ਇੱਕ ਪਾਰੀ ਦਾ।
ਦਾਦਾ ਦਾਦੀ ਨਾਲ।
ਓ ਓ ਮੇਰਾ ਕਾਕਾ ਗੁੱਛੂ ਗਈ।
ਦਾਦੀ, ਮੈਨੂੰ ਤਾਂ ਝੂਲਾ ਨਹੀਂ ਲਿਆਏ। ਝੂਲਾ ਤਾਂ ਲਿਆਈ ਨਹੀਂ।
ਝੂਲਾ?
ਜੋਗਰ ਚੱਪਲ ਪਾ ਕੇ ਆਈ।
ਕਿਵੇਂ?
ਝੂਲਾ ਤਾਂ ਲਿਆਈ ਨਹੀਂ ਮੇਰੇ ਵਾਸਤੇ।
ਆਇਆ ਝੂਲਾ ਲਵਾਂ।
ਉਹ ਸਲਾਈਡ ਸਲਾਈਡ ਸਲਾਈਡ।
ਆਇਆ ਕੰਧੇ ਮੋਢੇ ਲੱਗ।
ਉਹ ਸਲਾਈਡ ਸਲਾਈਡ।
ਮੋਢਿਆਂ ਤੇ ਲਾਉਂਗਾ।
ਲੰਕਾ ਮੇਰੇ ਵਾਸਤੇ ਤਾਂ।
ਬਾਏ।
ਬਾਏ। ਜਾਣਾ ਮੈਂ ਆਪਦੇ ਘਰੇ।
मेरा फोन कहाँ गया भाई? मेरा फोन कहाँ गया? आ कौन है ये? कौन है?
ਇਹ ਬੰਦੇ ਨੇ ਤੁਹਾਨੂੰ ਕਿਡਨੈਪ ਕਰਕੇ ਲਿਆਂਦਾ।
अरे भाई, मेरा फोन तो पकड़ा दो भाई।
ਦਾਦੀ ਕਿਡਨੈਪ ਕਰ ਲਈ। ਦਾਦੀ ਨੂੰ ਕਹਿੰਦਾ ਤੂੰ ਫੋਨ ਦੇਖ ਬੈਠ ਕੇ।
किडनैप कर ला भाई।
ਦਾਦੀ ਨੂੰ ਕਹਿੰਦਾ ਤੂੰ ਆਪਦਾ ਫੋਨ 'ਚ ਧਿਆਨ ਰੱਖ।
ਦਾਦੀ, ਆਪਦੇ
हाँ।
ਦਾਦੀ ਦੇ ਮਗਰ ਦੀ ਚੁੰਨੀ ਪਾ ਕੇ ਦਾਦੀ
ਫੋਨ ਤੇ ਧਿਆਨ ਰੱਖ, ਮੈਂ ਤੈਨੂੰ ਕਿਡਨੈਪ ਕਰੂੰ।
ला भाई किडनैप।
ਬੈੱਡ ਤੇ ਸਿੱਟ ਲਈ। ਕਹਿੰਦਾ ਦਾਦੀ ਮੈਂ ਤੈਨੂੰ ਕਿਡਨੈਪ ਕਰੂੰਗਾ ਕਹਿੰਦਾ।
फिर किडनैप कर लगा मेरे को।
ਚੱਲ ਤੂੰ ਫੋਨ ਚਲਾ। ਓਏ ਹੁੰਦਾ ਵੀ ਚੋਰੀ ਨਹੀਂ, ਚੋਰੀ ਕਰੋ।
ਕਹਿੰਦਾ ਇਹ ਫੋਨ ਚਲਾ।
हाँ हाँ, चल
ਦੱਸ ਕੇ ਕਿਡਨੈਪ ਕਰਦਾ।
ਤਾਂ
चल रे भाई।
ਚੱਕ ਵੀ।
ਦਾਦੀ, ਦਾਦੀ, ਦਾਦੂ, ਛੇਤੀ।
हाँ।
ਨਾਲੇ ਦਾਦੀ।
ਦਾਦੂ, ਛੇਤੀ ਕਰੋ।
ਢਾਲਾ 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 ਢਾਲਾ
ਹੁਣ ਸਿੱਟ ਲੂ ਦਾਦੀ ਨੂੰ, ਹੁਣ ਬੈੱਡ ਤੇ ਸਿੱਟੂਗਾ।
भाई मेरे को किडनैप कह रहा है मेरा पोता।
ਢਾਲਾ ਮੈਂ ਕਿ
ਓਏ।
ओ भाई, अरे मेरा फोन कहाँ गया रे भाई? ए सरे, ए सरे, मेरे को कहाँ ले गया भाई?
ਸੋਰੀ। ਲਓ ਜੀ, ਰਾਤ ਦੇ ਵੱਜ ਗਏ ਨੇ 9:15 ਤੇ ਆਪਣੇ ਚਲੀ ਗਈ ਲਾਈਟ। ਜੋ ਵੀ ਕਿੰਨਾ ਕੁ ਰਹਿੰਦਾ ਕੰਮ?
ਆ ਗਿਆ ਨਹੀਂ ਓਏ।
ਜੋ ਵੀ ਦੀ ਪੜ੍ਹਾਈ ਹੋ ਰਹੀ ਹੈ ਇੱਧਰ।
ਆ ਜਾ ਤਾਂ ਹੀ ਲੈਟ ਗਈ ਆ।
ਮੀਂਹ ਆ ਗਿਆ, ਮੀਂਹ ਆ ਗਿਆ, 9:15 ਹੋ ਗਏ, ਤਾਂ ਹੀ ਲਾਈਟ ਭੱਜੀ ਆ।
ਲਾਈਟ ਲਾ ਲਓ ਬਾਹਰ।
ਆਹ,
ਵਾਓ ਵਾਓ ਵਾਓ, ਆਵਾਜ਼ ਸੁਣਦੀ ਆ ਤੁਹਾਨੂੰ?
ਹਵਾ ਵੀ ਚੱਲਦਾ ਨਹੀਂ।
ਹਵਾ ਵੀ ਤੇਜ਼ ਆ।
ਪੂਰੇ ਜ਼ੋਰ ਦਾ ਨਹੀਂ।
ਮੀਂਹ ਪੈ ਰਿਹਾ ਆਪਣੇ ਰਾਤ ਨੂੰ।
ਓਏ
ਮੀਂਹ ਆ ਗਿਆ, ਮੀਂਹ ਆ ਗਿਆ, ਮੀਂਹ ਆ ਗਿਆ।
ਕਿੰਨਾ ਤੇਜ਼ ਆ।
ਆ ਲਾਈਟ ਲਾਇਓ ਜਿਹੜੀ ਇੱਧਰਲੀ ਬਾਹਰਲੀ।
ਆਪਣੇ ਪੇੜ ਦੇਖਿਓ ਕਿਵੇਂ ਵਿੰਗੇ ਹੋਏ ਜਾਂਦੇ ਨੇ।
ਓਏ, ਬਾਹਰ ਨਾ ਨਿਕਲੀ। ਹਾਂ, ਹਵਾ ਨਾਲ ਮੀਂਹ ਪੂਰਾ ਤੇਜ਼ ਆ। ਹੁਣ ਮੀਂਹ ਦਿਖਾਉਣੇ ਆ ਜੀ। ਡੈਡੀ ਨੇ ਲਾਈਟ ਲਾ ਦਿੱਤੀ। ਇੱਧਰਲੀ ਸੁੱਚ ਆ ਡੈਡੀ, ਪਹਿਲੀ ਪਹਿਲੀ ਸੁੱਚ ਆ ਇੱਧਰਲੀ, ਪਹਿਲੀ ਸੁੱਚ।
ਨਾਨੀ ਨੇ
ਪਰ ਲਾਈਟ ਤਾਂ ਚਲੀ ਗਈ। ਆ ਜਾਓ, ਇਹ ਤਾਂ ਇਨਵਰਟਰ ਤੇ ਆ।
ਮੈਂ ਤਾਂ
ਕਿੰਨਾ ਤੇਜ਼ ਆ।
ਨਹੀਂ ਤੇ ਆ ਪੁੱਤ।
ਦੇਖੂਗਾ ਰਾਤ ਨੂੰ ਮੀਂਹ। ਹਾਂ, ਉਹ ਲਾਈਟ ਚੱਲੂਗੀ ਪਰ ਜੋ ਵੀ ਇੱਧਰ ਹੋਈ।
ਫਲੈਸ਼ ਲਾ।
ਭਿੱਜ ਕੇ ਦਿਖਾਵਾਂ।
ਓਏ ਨਾ ਪੁੱਤ, ਪਹਿਲੇ ਮਸਾ ਠੀਕ ਹੋਇਆ।
ਨਹੀਂ ਨਹੀਂ ਬੱਚੇ, ਗਰਮ ਸਰਦ ਹੋ ਜਾਏਗਾ। ਮੀਂਹ ਪੈ ਰਿਹਾ।
ਉਹ ਦੇ, ਉਹ ਥੱਲੇ ਨੂੰ ਲਾ, ਉਹ ਦੇ।
ਆ
ਉਹ ਹਵਾ ਵੀ ਤੇਜ਼ ਆ ਪੂਰੀ।
ਮੋਟਰਸਾਈਕਲ ਧੋਤਾ ਗਿਆ।
ਆਪਣਾ ਬਾਹਰੇ ਤਾਂ ਨਹੀਂ ਪਿਆ ਕੁਛ?
ਮੋਟਰ ਹੈ ਤਾਂ ਸਵੇਰ ਨੂੰ ਫੇਰ ਟੂੰ ਟੂੰ ਕਰੂਗਾ ਜਦੋਂ ਬ੍ਰੇਕ ਮਾਰਾਂਗੇ।
ਉਹਦਾ ਰੂਮ ਵੀ।